ਹੈਲੋ ਫਰੈਂਡਸ, ਕੀ ਹਾਲ ਚਾਲ ਹੈ? ਸਾਰੇ ਵਧੀਆ ਹੋਣਗੇ। ਅੱਜ ਆਪਾਂ ਬਣਾ ਰਹੇ ਹਾਂ ਮਾਂਹ ਰਾਜਮਾ ਦੀ ਦਾਲ, ਨਾਲ ਬਣਾਵਾਂਗੇ ਆਪਾਂ ਜੀਰਾ ਰਾਈਸ। ਉਹਦੇ ਵਾਸਤੇ ਆਪਾਂ ਦਾਲ ਨੂੰ ਧੋ ਕੇ ਗਰਮ ਪਾਣੀ ਦੇ ਵਿੱਚ ਭਿਓਤਾ ਸੀ ਥੋੜ੍ਹੀ ਦੇਰ। ਹੁਣ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਲਾਲ ਮਿਰਚੀ ਪਾਊਡਰ ਤੇ ਇੱਕ ਚਮਚ ਪਾਤਾ ਆਪਾਂ ਨਮਕ ਦਾ। ਥੋੜ੍ਹਾ ਇਹਦੇ ਅੰਦਰ ਐਡ ਕਰਾਂਗੇ ਆਪਾਂ ਤੇਲ ਸਰ੍ਹੋਂ ਦਾ, ਕਿ ਤਾਂ ਕਿ ਦਾਲ ਨਾ ਬਾਹਰ ਆਵੇ। ਕਈ ਵਾਰੀ ਦਾਲ ਬਾਹਰ ਆ ਜਾਂਦੀ ਨਾ ਸੀਟੀ ਵਗੈਰਾ ਆਉਣ ਨਾਲ, ਇਸ ਤਰੀਕੇ ਨਾਲ ਦਾਲ ਨਹੀਂ ਬਾਹਰ ਆਏਗੀ। ਹੁਣ ਇਹਨੂੰ ਆਪਾਂ ਲਗਾਵਾਂਗੇ ਦਸ ਬਾਰਾਂ ਸੀਟੀਆਂ ਤਾਂ ਕਿ ਇਹ ਚੰਗੀ ਤਰ੍ਹਾਂ ਪੱਕ ਜਾਵੇ। ਦੇਖੋ, ਆਪਣੀ ਦਾਲ ਬਣਨ ਦੇ ਲਈ ਰੱਖ ਦਿੱਤੀ। ਉਨੀ ਦੇਰ ਆਪਾਂ ਕਰਾਂਗੇ ਲਸਣ ਪਿਆਜ਼ ਦੀ ਤਿਆਰੀ ਤੇ ਇੱਧਰ ਆਪਾਂ ਛਿੱਲਾਂਗੇ। ਇੱਧਰ ਦੇਖੋ, ਮੈਂ ਪਿਆਜ਼ ਵੀ ਕਟਿੰਗ ਕਰ ਲਈ, ਲਸਣ ਅਦਰਕ ਦੀ ਕਟਿੰਗ ਵੀ ਹੋ ਚੁੱਕੀ। ਦਾਲ ਨੂੰ ਕਰਦੇ ਆਪਾਂ ਚੈੱਕ, ਦਾਲ ਹੋਈ ਹੈ ਕਿ ਨਹੀਂ। ਅਜੇ ਪੰਜ ਸੀਟੀਆਂ ਲਵਾਈਆਂ ਸੀ, ਪੰਜ ਸੀਟੀਆਂ ਤੋਂ ਪਹਿਲਾਂ ਮੈਂ ਇੱਕ ਵਾਰੀ ਚੈੱਕ ਕਰ ਲਈਏ। ਦਾਲ ਥੋੜ੍ਹੀ ਥੋੜ੍ਹੀ ਕਸਰ ਅਜੇ ਪਾਣੀ ਪਾਉਂਗੀ ਇਹਦੇ ਵਿੱਚ, ਥੋੜ੍ਹਾ ਐਡ ਕਰਾਂਗੇ ਹੋਰ। ਉਸ ਤੋਂ ਬਾਅਦ ਇਹਨੂੰ ਹੋਰ ਚਾਰ ਪੰਜ ਸੀਟੀਆਂ ਲਵਾਵਾਂਗੇ ਤੇ ਵਧੀਆ ਟੇਸਟੀ ਦਾਲ ਬਣੇਗੀ। ਸੇਮ ਹੋਟਲ ਵਾਲਾ ਸ਼ਕਲ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਵਧੀਆ ਬਣੀ ਹੈ ਇਹਦੀ। ਹਜੇ ਸੀਟੀਆਂ ਲੱਗਣਗੀਆਂ ਚਾਰ ਪੰਜ, ਨੂੰ ਹੋਰ ਸੀਟੀਆਂ ਲੱਗਣਗੀਆਂ। ਜਿੰਨੀ ਦੇਰ ਤੱਕ ਸੀਟੀਆਂ ਲੱਗਦੀਆਂ, ਆਪਾਂ ਭੁੰਨ ਲੈਂਦੇ ਇੱਕ ਸਾਈਡ ਦੀ ਤੜਕਾ, ਨਾਲ ਦੀ ਨਾਲ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ। ਆਪਾਂ ਪਾਏ ਦੋ ਵੱਡੇ ਚਮਚ ਤੇਲ ਦੇ ਤੜਕੇ ਵਾਸਤੇ। ਦਾਲ ਨੂੰ ਆਪਾਂ ਉਤਾਰਤਾ ਸੀ, ਦਾਲ ਹੋ ਗਈ ਸੀ ਆਪਣੀ ਤਿਆਰ। ਹੁਣ ਮੈਂ ਕਿਹਾ ਸਾਰਿਆਂ ਤੋਂ ਪਹਿਲਾਂ ਆਪਾਂ ਐਡ ਕਰਾਂਗੇ ਇਹਦੇ ਅੰਦਰ ਜੀਰਾ। ਤੇਲ ਗਰਮ ਹੋਣ ਦੇ ਨਾਲ ਦੀ ਨਾਲ ਦਾਲ ਖੋਲ੍ਹ ਕੇ ਵੀ ਤੁਹਾਨੂੰ ਦਿਖਾ ਸਕਦੀ, ਇੱਕ ਵਾਰੀ ਚੈੱਕ ਕਰ ਲਓ, ਦਾਲ ਬਹੁਤ ਵਧੀਆ ਘੁਲੀ ਆ ਐ ਵਧੀਆ ਤੜਕਾ ਦਾਲ ਵਧੀਆ ਕਰਾਰੀ ਬਣੀ ਸੀ, ਦਾਲ ਬਹੁਤ ਟੇਸਟੀ ਸੀ। ਤੁਸੀਂ ਨਾਲ ਲੱਛੇਦਾਰ ਪਰਾਂਠਾ ਖਾ ਸਕਦੇ ਹੋ, ਪਰ ਬੱਚਿਆਂ ਨੂੰ ਚਾਵਲ ਪਸੰਦ ਹੈ, ਇਸ ਕਰਕੇ ਮੈਂ ਬਣਾਈ ਸੀ ਨਾਲ ਚਾਵਲ। ਹੋਟਲ ਸਟਾਈਲ ਬਣਾਈ ਸੀ ਆਪਾਂ ਦਾਲ। ਆਪਣਾ ਤੇਲ ਹੋ ਚੁੱਕਾ ਹੈ ਗਰਮ ਤੇ ਨਾਲ ਹੀ ਆਪਾਂ ਲਾਤਾ ਹੁਣ ਇਹਨੂੰ ਤੜਕਾ। ਸਾਰਿਆਂ ਤੋਂ ਪਹਿਲਾਂ ਪਾਵਾਂਗੇ ਇਹ 'ਚ ਆਪਾਂ ਥੋੜ੍ਹਾ ਜੀਰਾ। ਜੀਰੇ ਨਾਲ ਫਲੇਵਰ ਥੋੜ੍ਹਾ ਵਧੀਆ ਆਉਂਦਾ, ਜਿੱਦਾਂ ਮੈਂ ਤੁਹਾਨੂੰ ਦੱਸਦੀ, ਦਾਲ ਦੇ ਵਿੱਚ ਤਾਂ ਸਪੈਸ਼ਲੀ ਹੀ ਜੀਰਾ ਦਾ ਤੜਕਾ ਮੈਨੂੰ ਸਵਾਦ ਲੱਗਦਾ। ਨਾਲ ਹੀ ਇਹਦੇ ਅੰਦਰ ਐਡ ਕਰ ਦਾਂਗੇ ਆਪਾਂ ਲਸਣ ਤੇ ਅਦਰਕ। ਇਹਨੂੰ ਵੀ ਥੋੜ੍ਹਾ ਹਲਕਾ ਹਲਕਾ ਗੋਲਡਨ ਬਰਾਊਨ ਕਰ ਲਾਂਗੇ। ਜਿੰਨਾ ਵੀ ਲਸਣ ਅਦਰਕ ਥੋੜ੍ਹਾ ਜ਼ਿਆਦਾ ਪਸੰਦ ਕਰਦੇ ਨੂੰ। ਨਾਲ ਹੀ ਆਪਾਂ ਇਹਦੇ ਅੰਦਰ ਐਡ ਕਰ ਦਾਂਗੇ ਪਿਆਜ਼ ਕੱਟੇ ਹੋਏ ਸੀ। ਮਸਾਲਾ ਆਪਾਂ ਪਹਿਲਾਂ ਹੀ ਕੱਟ ਲਿਆ ਸੀ ਜਿੰਨੀ ਦੇਰ ਤੱਕ ਦਾਲ ਬਣਦੀ ਪਈ ਸੀ। ਮੈਂ ਕਿਹਾ ਨਾਲ ਦੀ ਨਾਲ ਹੁਣ ਆਪਾਂ ਤੜਕੇ ਦੀ ਤਿਆਰੀ ਕਰ ਲਈਏ। ਹੁਣ ਇਹਨੂੰ ਆਪਾਂ ਥੋੜ੍ਹੀ ਦੇਰ ਤੱਕ ਭੁੰਨਾਂਗੇ, ਪਿਆਜ਼, ਟਮਾਟਰ, ਸਾਰਾ ਕੁਛ ਇਹਨਾਂ ਨੂੰ ਰੋਸਟ ਕਰਕੇ ਉਸ ਤੋਂ ਬਾਅਦ ਆਪਾਂ ਸਾਰੇ ਮਸਾਲੇ ਐਡ ਕਰਾਂਗੇ ਇਹਦੇ ਅੰਦਰ। ਦੇਖ ਸਕਦੇ ਤੁਸੀਂ ਮਸਾਲਾ ਇਸ ਪਤੀਲੇ 'ਚ ਮੈਂ ਦਾਲ ਕੱਢ ਦੇਣੀ ਸੀ ਤੇ ਮੈਂ ਕਿਹਾ ਚਲੋ ਆਪਾਂ ਇਹ 'ਚ ਹੀ ਤੜਕਾ ਲਗਾ ਦਿੰਦੇ ਹਾਂ। ਤੜਕੇਦਾਨੀ 'ਚ ਕੀ ਡਬਲ ਡਬਲ ਲਾਉਣਾ, ਇਸ ਕਰਕੇ ਆਪਾਂ ਇਹਦੇ ਵਿੱਚ ਹੀ ਤੜਕਾ ਲਗਾ ਕੇ ਇਹਦੇ ਅੰਦਰ ਹੀ ਆਪਾਂ ਕੱਢ ਕੇ ਰੱਖ ਦਾਂਗੇ ਸਾਰਾ ਸਮਾਨ।
ਇੱਧਰ ਦਾਲ ਕੱਢਾਂਗੇ, ਨਾਲ ਇੱਕ ਸਾਈਡ ਫਿਰ ਆਪਾਂ ਬਣਾਵਾਂਗੇ ਚਾਵਲ, ਜੀਰਾ ਰਾਈਸ, ਜੋ ਬੱਚਿਆਂ ਨੂੰ ਹੈਗੇ ਪਸੰਦ। ਸਾਡੇ ਘਰ 'ਚ ਜ਼ਿਆਦਾਤਰ ਦਾਲ ਚਾਵਲ, ਕੋਈ ਵੀ ਮਤਲਬ ਗ੍ਰੇਵੀ ਵਾਲੀ ਸਬਜ਼ੀ ਬਣਨੀ ਹੋਵੇ ਤਾਂ ਦਾਲ, ਚਿਕਨ ਜਾਂ ਕੁਛ ਵੀ, ਚਾਵਲ ਹੀ ਬਣਾਉਂਦੇ ਹਾਂ। ਉਸ ਤੋਂ ਬਾਅਦ ਆਪਾਂ ਕੱਢ ਲਾਂਗੇ, ਇੱਧਰ ਮਸਾਲਾ ਭੁੱਜ ਰਿਹਾ, ਟਮਾਟਰ, ਇੱਕ ਟਮਾਟਰ ਲੈ ਲਾਂਗੇ ਅਤੇ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਲਵਾਂਗੇ। ਕਰਾਰਾ ਤੁਸੀਂ ਜਿੰਨਾ ਖਾਣਾ ਚਾਹੋਗੇ ਉਨਾ ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ। ਮਸਾਲਾ ਵੀ ਆਪਣਾ ਭੁੱਜ ਚੁੱਕਾ, ਦੇਖ ਸਕਦੇ ਹੋ ਤੁਸੀਂ। ਇਹਦੇ ਅੰਦਰ ਆਪਾਂ ਐਡ ਕਰ ਦਾਂਗੇ ਟਮਾਟਰ, ਹਰੀਆਂ ਮਿਰਚਾਂ ਜੋ ਆਪਾਂ ਪੀਸ ਲਈਆਂ ਸੀ। ਇਹਨੂੰ ਵੀ ਹੁਣ ਆਪਾਂ ਥੋੜ੍ਹੀ ਦੇਰ ਭੁੰਨ ਲਾਂਗੇ ਚੰਗੀ ਤਰ੍ਹਾਂ। ਨਾਲ ਹੀ ਇਹਦੇ ਅੰਦਰ ਐਡ ਕਰਾਂਗੇ ਆਪਾਂ ਸਾਰੇ ਮਸਾਲੇ, ਤਾਂ ਕਿ ਉਹ ਵੀ ਚੰਗੀ ਤਰ੍ਹਾਂ ਭੁੱਜ ਜਾਣਗੇ। ਆਪਾਂ ਇਹਦੇ ਅੰਦਰ ਆਪਾਂ ਫਿਰ ਐਡ ਕਰਾਂਗੇ ਇੱਕ ਗਰਮ ਮਸਾਲਾ, ਇੱਕ ਚਮਚ ਵੱਡਾ ਭਰ ਕੇ, ਇੱਕ ਚਮਚ ਲਾਲ ਮਿਰਚੀ ਪਾਊਡਰ, ਥੋੜ੍ਹਾ ਜਿਹਾ ਮਿਕਸ ਮਸਾਲਾ ਪਾ ਦਾਂਗੇ ਟੇਸਟ ਦੇ ਅਕੋਰਡਿੰਗ, ਥੋੜ੍ਹਾ ਜਿਹਾ ਨਮਕ ਹਲਕਾ ਜਿਹਾ, ਕਿਉਂਕਿ ਦਾਲ ਆਪਾਂ ਜਦੋਂ ਉਬਾਲੀ ਸੀ ਉਸ ਟਾਈਮ ਵੀ ਆਪਾਂ ਦਾਲ 'ਚ ਨਮਕ ਪਾਇਆ ਸੀ, ਮਿਰਚੀ ਪਾਊਡਰ ਵੀ ਪਾਇਆ ਸੀ, ਪਰ ਹੁਣ ਥੋੜ੍ਹਾ ਨਮਕ ਆਪਾਂ ਸਿਰਫ ਮਸਾਲੇ ਦੇ ਟੇਸਟ ਦੇ ਹਿਸਾਬ ਨਾਲ ਪਾਵਾਂਗੇ। ਹੁਣ ਇਹਦੇ ਅੰਦਰ ਆਪਾਂ ਕਰ ਦਾਂਗੇ ਦਾਲ ਐਡ। ਦਾਲ ਆਪਾਂ ਕਰਤੀ ਸੀ ਇਹਦੇ ਅੰਦਰ ਐਡ, ਤੁਸੀਂ ਚੈੱਕ ਕਰ ਸਕਦੇ ਹੋ। ਦਾਲ ਨੂੰ ਹੁਣ ਥੋ ਦੋ ਤਿੰਨ ਮਿੰਟ ਵਾਸਤੇ ਆਪਾਂ ਗੈਸ 'ਤੇ ਰਹਿਣ ਦਾਂਗੇ, ਤਾਂ ਕਿ ਥੋੜ੍ਹੇ ਜਿਹਾ ਪੱਕ ਜਾਵੇ ਦਾਲ ਅਤੇ ਅੰਦਰ ਸਾਰਾ ਮਸਾਲੇ ਦਾ ਫਲੇਵਰ ਐਡ ਹੋ ਜਾਵੇ ਚੰਗੀ ਤਰ੍ਹਾਂ। ਅਤੇ ਫਾਈਨਲ ਲੁੱਕ ਤੁਸੀਂ ਦੇਖ ਸਕਦੇ ਹੋ ਦਾਲ ਦੀ। ਦਾਲ ਵੀ ਆਪਣੀ ਬਣ ਕੇ ਹੋ ਗਈ ਹੈ ਤਿਆਰ। ਅਤੇ ਹੁਣ ਆਪਾਂ ਕਰਾਂਗੇ ਪਲੇਟਿੰਗ ਬੱਚਿਆਂ ਵਾਸਤੇ। ਇੱਧਰ ਆਪਣੇ ਜੀਰਾ ਰਾਈਸ ਵੀ ਬਣ ਚੁੱਕੇ ਆ, ਉਹ ਵੀ ਤੁਹਾਨੂੰ ਆਪਾਂ ਕੁੱਕਰ ਖੋਲ੍ਹ ਕੇ ਦਿਖਾ ਦਿੰਦੇ ਹਾਂ, ਚੈੱਕ ਕਰਾ ਦਿੰਦੇ ਹਾਂ। ਬਹੁਤ ਵਧੀਆ ਬਣੇ ਸੀ, ਖਿਲੇ ਖਿਲੇ ਚਾਵਲ ਬਣੇ ਸੀ, ਬੱਚਿਆਂ ਦੇ ਫੇਵਰੇਟ ਫੇਵਰੇਟ ਸਾਰਿਆਂ ਨਾਲੋਂ ਜ਼ਿਆਦਾ ਫੇਵਰੇਟ ਮੇਰੇ। ਜੇ ਤੁਹਾਨੂੰ ਵਧੀਆ ਲੱਗਦੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਨੂੰ ਮੈਂ ਹਰ ਵੀਡੀਓ ਦੇ ਵਿੱਚ ਕਹਿੰਦੀ ਹਾਂ। ਇੱਧਰ ਤੁਸੀਂ ਚੈੱਕ ਕਰ ਸਕਦੇ ਹੋ, ਆਪਣੇ ਖਿਲੇ ਖਿਲੇ ਚਾਵਲ ਵੀ ਬਣ ਕੇ ਹੋ ਚੁੱਕੇ ਆ ਤਿਆਰ। ਹੁਣ ਆਪਾਂ ਜਲਦੀ ਜਲਦੀ ਕਰਾਂਗੇ ਪਲੇਟਿੰਗ, ਕਿਉਂਕਿ ਧਰੁਵ ਨੂੰ ਤੇ ਵੈਭਵ ਨੂੰ ਲੱਗੀ ਹੋਈ ਹੈ ਭੁੱਖ, ਸਕੂਲੋਂ ਆਏ ਸੀ, ਕਹਿੰਦੇ ਮੰਮਾ ਜਲਦੀ ਜਲਦੀ ਕਰ ਦਿਓ। ਫਿਰ ਆਪਾਂ ਕਰ ਲਈ ਪਲੇਟਿੰਗ। ਚੈੱਕ ਕਰ ਸਕਦੇ ਤੁਸੀਂ, ਦਾਲ ਰਾਜਮਾ ਬਿਲਕੁਲ ਚੰਗੀ ਤਰ੍ਹਾਂ ਪੱਕ ਚੁੱਕੇ ਸੀ ਤੇ ਆਪਾਂ ਪਲੇਟਿੰਗ ਕਰ ਲਈ। ਜੇ ਤੁਹਾਨੂੰ ਵਧੀਆ ਲੱਗੂ, ਲਾਈਕ, ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਨੈਕਸਟ ਰੈਸਪੀ ਦੇ ਨਾਲ।